ਗਾਇਸ, ਤੁਹਾਨੂੰ ਦੱਸਾਂਗੇ ਅੱਜ ਕਿ ਕਰੇਲੇ ਕਿਹੜੇ ਤਰੀਕੇ ਨਾਲ ਬਣਾਓ ਤੇ ਕੌੜੇ ਨਹੀਂ ਬਣਦੇਗੇ, ਠੀਕ ਹੈ? ਬਸ ਇਹਨੂੰ ਕੱਟਣ ਦਾ ਤਰੀਕਾ ਸਹੀ ਹੋਣਾ ਚਾਹੀਦਾ।
ਤੁਹਾਨੂੰ ਤਿੰਨ ਆਪਸ਼ਨ ਦੇ ਦਿੰਦੇ ਨੇ, ਤਿੰਨਾਂ ਚੈੱਕ ਕਰ ਲਿਓ, ਠੀਕ ਆ? ਚਿਕਨ, ਆਲੂ ਗੋਭੀ, ਕਰੇਲੇ।
ਕਰੇਲੇ, ਕਰੇਲੇ, ਓ ਮਾਈ ਗॉड, ਕਰੇਲੇ ਬਣਾਏ ਆ! ਫਿਰ ਤਾਂ ਮੈਂ ਬਹੁਤ ਰੋਟੀਆਂ ਖਾ ਲੈਣੀਆਂ।
ਹੋਰ।
So hey guys, welcome back to channel Aman Cheema vlogs, ਤੁਹਾਡਾ ਸਵਾਗਤ ਆ। ਅਸੀਂ ਸਾਰੇ ਜਣੇ ਠੀਕ ਆ, ਮੇਰੀ ਮੰਮਾ ਵੀ ਠੀਕ ਆ, ਫਿਰਦੇ ਪਏ ਨੇ ਇੱਥੇ ਘੁੰਮਦੇ।
ਮੈਂ ਪੀਣ ਲੱਗੀ ਆ ਚਾਹ ਦਾ ਜੱਗ ਆ, ਦੇਖ।
ਜੱਗ ਪੀਣ ਲੱਗੇ ਨੇ ਇਹ ਚਾਹ ਦਾ। ਪਰ ਗਾਇਸ, ਅੱਜ ਗਰਮੀ ਬਹੁਤ ਆ। ਅੱਜ ਤਾਂ ਮੈਂ ਏਸੀ ਦੀ ਸਰਵਿਸ ਕਰਾ ਕੇ ਆਉਂਗਾ, ਮੈਂ ਅੰਦੋਲਨ ਕਰਦਾ ਕੀ ਨਹੀਂ ਸਰਵਿਸ ਕਰਾ ਰਹੇ ਗਾਇਸ, ਪੈਸੇ ਇਹਨਾਂ ਕੋਲ ਹੈਗੇ ਆ। ਅੱਛਾ, ਫਿਰ ਮੈਂ ਬਰਥਡੇ ਨੂੰ ਕਿੱਦਾਂ ਮਨਾਉਂਗਾ ਆਪਣਾ?
ਮੈਨੂੰ ਨਹੀਂ ਪਤਾ, ਤੂੰ ਕਮਾਇਆ ਕਰ।
ਤੇ ਮੇਰੇ ਨਾਨੀ ਨੇ ਮੇਰੀ ਨੇ 500 ਰੁਪਏ ਦਿੱਤਾ, ਤੁਸੀਂ ਤਾਂ ਉਹ ਵੀ ਖਰਚਤਾ।
ਖਰਚਣਾ ਨੀ, ਤੂੰ ਰੋਜ਼ ਖਾਣਾ ਵਾ ਜਿਹੜਾ।
ਦੇਖ ਲਓ ਗਾਇਸ, ਹੁਣ ਮੈਂ ਬਰਥਡੇ ਕਿੱਦਾਂ ਮਨਾਉਂਗਾ?
ਆ ਜਿਹੜਾ 100 100 ਰੁਪਈਆ ਰੋਜ਼ ਇੱਥੇ ਲਾਇਓ ਨਾ ਵਾ ਉਹ।
ਤੇ ਮੈਂ ਇਕੱਲਾ ਖਾਣਾ ਉਹ? 50 ਰੁਪਏ ਤੁਹਾਡਾ ਬ੍ਰੈਡ ਆਉਂਦਾ, ਠੀਕ ਆ? 20 ਰੁਪਏ ਦੇ ਉਹਦੇ ਲੇਜ਼ ਆਉਂਦੇ ਆ, 50 ਰੁਪਏ, 10 ਰੁਪਏ ਤੁਹਾਡਾ 50 50 ਆਉਂਦਾ, 10 ਦਾ ਉਹਦਾ ਗੁੱਡਾ ਆਉਂਦਾ, 10 ਦਾ ਮੇਰਾ ਗੁੱਡਾ ਆਉਂਦਾ।
ਅੱਛਾ, ਤੇਰਾ ਤਾਂ ਬਸ ਦਸਾਂ ਦਾ ਹੀ ਸਮਾਨ ਆਂਦਾ।
ਹਾਂ।
ਕਿ ਤੂੰ ਸਿੱਧਾ ਕਿਉਂ ਨੀ ਕਹਿ ਦਿੰਦਾ ਵੀ ਸਾਰਾ ਸਮਾਨ 90 ਰੁਪਏ ਦਾ ਤੁਹਾਡਾ ਸਮਾਨ ਆਂਦਾ, 10 ਰੁਪਏ ਦਾ ਮੇਰਾ ਗੁੱਡੇ ਹੁੰਦਾ।
ਹਾਂ ਬਚ ਗਾਇਸ, ਕੋਈ ਨਹੀਂ, ਚਲੋ ਬਰਥਡੇ ਤਾਂ ਮੈਂ ਮਨਾਉਂਗਾ, ਪਾਪਾ ਨੂੰ ਕਰਨਾ, ਪਾਪਾ ਨੂੰ ਆਰਡਰ ਕਰਦੇ ਆ।
ਨਹੀਂ, ਬਰਥਡੇ ਤੇ ਤੂੰ ਕੀ ਕਰਨਾ?
ਪਾਰਟੀ ਕਰੂੰਗਾ।
ਕਿਹਨੂੰ?
ਦੋਸਤਾਂ ਨੂੰ। ਮੇਰਾ ਫੇਵਰੇਟ ਬਿਸਕੁਟ ਗੁੱਡ ਹੈ, ਤੁਹਾਡਾ ਕਿਹੜਾ, ਕਮੈਂਟ ਕਰਕੇ ਦੱਸੋ।
ਨਹੀਂ, ਤੂੰ ਪੁੱਠੇ ਪਾਸਿਓਂ ਕਿਉਂ ਖੋਲਦਾ ਇਹਨੂੰ? ਆਹ ਚੀਜ਼ ਫੜ ਕੇ ਖੋਲ ਨਾ ਇਹਨੂੰ, ਖਿੱਚ ਕੇ, ਫੜ ਕੇ ਖਿੱਚ। ਆਇਆ ਹੁੰਦਾ ਬੁਰਾ ਲੱਗਦਾ।
ਗਾਇਸ, ਸਾਡੇ ਘਰੇ ਮਿੱਠਾ ਨਹੀਂ ਹੈਗਾ।
ਖੰਡ ਮੁੱਕੀ ਹੋਈ ਆ।
ਮੈਨੂੰ ਵੀ।
ਬਹੁਤ ਮਿੱਠਾ ਪੀਂਦਾ ਇਹ, ਬਹੁਤ ਮਿੱਠਾ ਪੀਂਦਾ। ਮੈਂ ਤਾਂ ਚੀਨੀ ਚੱਕ ਕੇ ਲੁਕੋ ਦਿਆ ਕਰਨੀ ਆ ਚਾਹ ਬਣਾ ਕੇ ਨਾ। ਓਏ, ਉੱਤੋਂ ਲਾਈ ਜਾਨਾ। ਉਹ ਹੈਗਾ ਵਾ, ਖੰਡ ਹੈਗੀ ਆ ਡੱਬੇ 'ਚ ਹੀ ਥੱਲੇ ਹੀ। ਗਾਇਸ ਵੀਰੇ, ਬਿਸਕੁਟ ਖਾ ਲਓ। ਆ ਰੱਖੋ, ਆ ਪਤੀਲਾ ਫੜਾ ਦੇ।
ਖਾਣੇ ਖੂਣੇ ਕਰੇਲੇ ਕਰੂਲੇ।
ਨਾ ਖਾਈ ਰੀਤ, ਤੂੰ ਤਾਂ ਕੁਛ ਖਾਂਦੀ ਹੋਈ ਨਹੀਂ ਹੈਗੀ, ਤੂੰ ਨਾ ਸਾਨੂੰ ਜੀਣ ਦੇਈਂ ਕਿਤੇ। ਗਾਇਸ, ਲਾਈਟ ਹੈ ਨਹੀਂਗੀ ਤੇ ਆਪਾਂ ਨੂੰ ਚਾਹੀਦਾ ਵਾ ਦੇਸੀ ਘੀ, ਤੇ ਹੁਣ ਆਪਾਂ ਮਲਾਈ ਰਿੜਕਾਂਗੇ। ਯਾਰ, ਹੱਥ ਜੂਠੇ ਆ। ਚਲ ਕੋਈ ਨਾ ਗਾਇਸ, ਆਪਾਂ
ਤੁਸੀਂ ਕਿਹੜਾ ਬੰਮਣ?
ਮੱਖਣ ਧੋ ਲਾਂਗੇ।
ਚਮਚ ਨਹੀਂ ਰੜਕਦੇ ਨੇ।
ਹੁਣ ਚਮਚ ਨਾਲ ਹੀ ਕਰਨਾ ਪੈਣਾ ਹੈ। ਉਹ ਵੀ ਪਈ ਆ ਉੱਥੇ।
ਮਦਾਨੀ।
ਮਧਾਣੀ ਉਹ ਮੀਨਾ ਕੇ ਘਰੇ ਆ ਸੱਚ, ਉਦਣ ਮੀਨਾ ਲੈ ਕੇ ਗਈ ਸੀ।
ਉਹ ਚਾਟੀ ਚੋਂ ਮਧਾਣੀ ਲੈ ਗਿਆ ਵੇ
ਨੀ ਮੈਂ ਦੁੱਧ ਕਾਹੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਗਿਆ ਵੀ ਲੈ ਗਿਆ, ਮੱਖਣ ਚੋਰ ਲੈ ਗਿਆ।
ਆਪਾਂ ਬਣਾਉਣੇ ਆ ਕਰੇਲੇ ਤੇ ਨਾਲ ਲੱਸੀ, ਨਾਲ ਬਣਾਵਾਂਗੇ ਕੋਈ ਦਾਲ। ਅੱਜ ਲਾਈਟ ਹੈ ਨਹੀਂਗੀ ਤੇ ਆ ਹੱਥਾਂ ਨਾਲ ਹੀ ਕਰਨਾ ਪੈ ਰਿਹਾ ਸਾਰਾ ਕੁਝ।
ਮੈਨੂੰ ਵੱਡਾ ਚਮਚ ਲਿਆ ਕੇ ਦੇਈਂ, ਉੱਥੋਂ ਜਾਈ।
ਓਏ ਮੇਰਾ ਪਜਾਮਾ ਤਾਂ ਨਹੀਂ ਕੈਨਸਲ ਹੋ ਗਿਆ?
ਆਹੋ।
ਪਤਾ ਨਹੀਂ, ਹੋਰ ਆਰਡਰ ਕੈਨਸਲ ਹੋ ਗਏ ਆ। ਜਾ ਦੇਖ।
ਯਾਰ
ਗਾਈ, ਜਿਹੜੇ ਅਸੀਂ ਕੱਲ ਕਹਿੰਦੇ ਸੀ ਨਾ ਸ਼ਾਪਿੰਗ ਕਰ ਰਹੇ ਸੀਗੇ, ਸਾਡੇ ਸਾਰੇ ਆਰਡਰ ਕੈਨਸਲ ਹੋ ਗਏ, ਦੋ ਤਿੰਨ ਹੀ ਰਹਿ ਗਏ ਬਸ, ਪਤਾ ਨਹੀਂ ਕਿਉਂ।
ਗਾਇਸ, ਇਹਨਾਂ ਨੇ ਸੜੇ
ਹੁਣ ਮੈਂ ਦੁਬਾਰੇ ਕੀਤੇ ਆ। ਮੈਨੂੰ ਲੱਗਦਾ ਨਾ ਕੱਲ ਮੇਰਾ ਰਿਚਾਰਜ ਨਹੀਂ ਹੋ ਰਿਹਾ ਸੀ, ਮੇਰਾ ਫੋਨ ਬੰਦ ਸੀਗਾ, ਉਹ ਫੋਨ ਕਰਦੇ ਹੋਣੇ ਆ ਤੇ ਤਾਂ ਕਰਕੇ ਕੈਨਸਲ ਹੋਏ ਆ। ਗਈ।
ਗਾਇਸ, ਇਹਨਾਂ ਦੇ ਆਰਡਰ ਸ਼ਿਪ ਵੀ ਹੋ ਗਏ ਸੀ, ਮੇਰੇ ਤਾਂ ਅਜੇ ਤੱਕ ਸ਼ਿਫਟ ਵੀ ਨਹੀਂ ਹੋਏਗੇ।
ਤੇਰੇ ਕੈਨਸਲ ਤਾਂ ਨਹੀਂ ਹੋਇਆ ਤੇਰਾ?
ਮੇਰਾ ਹੋ ਗਿਆ।
ਫਿਰ ਤੇਰਾ ਕੈਨਸਲ ਤਾਂ ਨਹੀਂ, ਸਾਡਾ ਤਾਂ ਕੈਨਸਲ ਹੋ ਗਿਆ, ਸ਼ਿਫਟ ਹੋ ਗਿਆ।
ਮੇਰੀ ਪੈਂਟ
ਰੀਤਾ, ਤੂੰ ਕੋਰੀਅਨ ਕੱਪੜੇ ਪਾਇਆ ਕਰ ਓਏ।
ਮੈਨੂੰ ਵਧੀਆ ਲੱਗਦਾ, ਮੰਮੀ ਨੇ ਲੈ ਕੇ ਦਿੰਦੇ ਗੇ।
ਓਏ ਕੀ ਪਾਣਾ ਦੱਸ ਤੂੰ?
ਮੈਂ ਜਿਵੇਂ ਕਰੋਪ ਟੋਪ ਵਧੀਆ ਵਧੀਆ ਪੈਂਟਾਂ, ਖੁੱਲੀਆਂ ਖੁੱਲੀਆਂ ਪੈਂਟਾਂ, ਬੈਲ ਬਾਟਮਸ, ਹੀਲ ਬੂਟ।
ਪਾਇਆ ਕਰ, ਪਾਇਆ ਕਰ। ਕਿਹੜਾ ਟੌਪ ਮੰਗਾਣਾ ਦੱਸ?
ਨਾ ਤੂੰ ਤਾਂ ਕੁਛ ਪਾਉਂਦੀ ਨੀ ਗੀ।
ਕਿੱਡਾ ਕਿੱਡਾ ਕੁ ਟੌਪ ਮੰਗਾਣਾ?
ਨਹੀਂ, ਤੈਨੂੰ ਕਦੋਂ ਰੋਕਿਆ ਵਾ ਵੀ ਤੂੰ ਜੀਨਾਂ ਨਹੀਂ ਪਾਉਣੀਆਂ, ਖੁੱਲੇ ਕੱਪੜੇ ਨਹੀਂ ਪਾਉਣੇ? ਜਾਂ ਤੈਨੂੰ ਤਾਂ ਕਹਿੰਦੇ ਆ ਸੂਟ ਜੇ ਨਾ ਪਾਇਆ ਕਰ ਐਵੇਂ, ਫਿਰ ਸਾਰੀ ਉਮਰ ਸੂਟ ਹੀ ਪਾਉਣੇ ਆ, ਫਿਰ ਜੀਨਾਂ ਪਾਉਣ ਨੂੰ ਤਰਸੇਂਗੀ।
ਐਡਾ ਆ ਦੇਖ, ਐਡਾ ਕੁ ਟੌਪ ਪਾਣਾ, ਐਡਾ ਕੁ। ਪਾ
ਸਾਰੇ ਪਾਪਾ ਵਰਗੇ ਨਹੀਂ ਟੱਕਰ ਜਾਣਗੇ ਜਿਹੜੇ ਵਿਆਹ ਤੋਂ ਬਾਅਦ ਵੀ ਸਾਰਾ ਕੁਝ ਐਕਸੈਪਟ ਕਰ ਦੇਣ।
ਆ ਜਾ ਆ ਤੈਨੂੰ।
ਪਰ ਯਾਰ ਆਪਾਂ ਰੀਤ ਦਾ ਵਿਆਹ ਨਾ ਉੱਥੇ ਕਰਨਾ ਜਿੱਥੇ ਕੋਈ ਵੀ ਰੋਕ ਟੋਕ ਨਾ ਹੋਵੇ ਐਵੇਂ ਬੰਦੇ ਚ।
ਮੀਨਿੰਗ ਮਤਲਬ ਸੋਸ਼ਲ ਮੀਡੀਆ ਵੀ ਹੋਵੇ ਉੱਥੇ, ਰੀਲਾਂ ਬਣਾਉਣ ਦਾ ਵੀ ਹੋਵੇ ਉੱਥੇ।
ਆਪਾਂ ਫੈਮਿਲੀ ਉਹੋ ਜਿਹੀ ਲੱਭਣੀ ਆ ਰੀਤ ਲਈ।
ਗਾਇਸ, ਇੱਕ ਮਿੰਟ, ਮੈਂ ਇੱਕ ਪੈਂਟਾਂ ਦੇਖਣੀ, ਬਾਅਦ ਚੋਂ ਗੱਲ ਕਰਦੇ ਤੁਹਾਡੇ ਨਾਲ। ਤਾਂ ਗਾਇਸ, ਮੱਖਣ ਬਣ ਗਿਆ, ਦੇਖ ਲਓ।
ਉਹ ਦੇਖ ਲੈ, ਮੈਂ ਬਹੁਤ ਦੇਰ ਬਾਅਦ ਐ ਚਮਚ ਨਾਲ ਮੱਖਣ ਬਣਾਇਆ ਵਾ। ਲੈ ਬਣ ਗਿਆ ਹੈ ਵੈਸੇ। ਲੈ ਆ ਦੇਖ ਗਈ। ਵੈਸੇ ਯਾਰ ਮੈਂ ਕਹਿੰਦੀ ਆ ਮਨਿੰਦਰ ਉਹਦੇ ਨਾਲੋਂ ਉਹ ਹਾਂ ਇਹ ਛੇਤੀ ਬਣ ਗਿਆ ਹਨਾ।
ਇੱਥੇ ਛੇਤੀ ਬਣ ਗਿਆ।
ਗਾਈਜ਼, ਅੱਜ ਆਪਾਂ ਬਣਾਉਣ ਲੱਗੇ ਆ ਕਰੇਲੇ। ਗਾਈਜ਼ ਵੀਰੇ ਕਰੇਲੇ ਖਾ ਲੋ। ਗਾਈਜ਼, ਤੁਹਾਨੂੰ ਦੱਸਾਂਗੇ ਅੱਜ ਕਿ ਕਰੇਲੇ ਕਿਹੜੇ ਤਰੀਕੇ ਨਾਲ ਬਣਾਓ ਤੇ ਕੌੜੇ ਨਹੀਂ ਬਣਦੇਗੇ, ਠੀਕ ਹੈ। ਆ ਕਰੇਲਿਆਂ ਨੂੰ ਨਾ ਜ਼ਿਆਦਾ ਨਹੀਂ ਛਿੱਲਣਾਗਾ, ਅਦੇ ਥੋੜਾ ਥੋੜਾ ਹੀ ਛਿੱਲਣਾ, ਇਦਾਂ ਮਾੜਾ ਮਾੜਾ ਉੱਤੋਂ ਲਾਉਣਾ ਵਾ, ਐ ਰਗੜ ਰਗੜ ਕੇ ਨਹੀਂ ਛਿੱਲਣੇਗੇ। ਵਿਚਾਰੇ ਦਾ ਵੀ ਮਾਸ ਵੀ ਲਾ ਦਿਓ ਤੁਸੀਂ, ਠੀਕ ਹੈ। ਤੇ ਉਧਰ ਆਪਾਂ ਘਿਓ ਵੀ ਰੱਖਤਾ ਨਾਲ, ਹੁਣੀ ਆਪਾਂ ਨਾਲੇ ਘਿਓ ਬਣਾ ਲੈਣਾ, ਨਾਲ ਬਣਾਵਾਂਗੇ ਕਰੇਲੇ ਤੇ ਦਾਲ।
ਗਾਇਸ, ਇਹ ਭੋਲੇ ਦਾ ਭੋਲੂ ਆ। ਗਾਇਸ, ਇਹ ਪਿੰਦੀ ਦੀ ਕੁੜੀ ਆ।
ਤੂੰ ਫੇਰ ਨਹੀਂ ਹਟਦਾ ਕਿ ਨਾਨੀ ਨੇ ਫੇਰ ਗੁੱਸਾ ਕਰ ਜਾਣਾ। ਅੱਜ ਫਿਲਟਰ 'ਚ ਪਾਣੀ ਵੀ ਘੱਟ ਹੋਊਗਾ। ਲਾਈਟ ਤੋਂ ਬਿਨਾਂ ਸੱਚੀ ਬਹੁਤ ਔਖਾ ਹੈ, ਬਹੁਤ ਜ਼ਿਆਦਾ। ਵੈਸੇ ਮੈਨੂੰ ਕੱਲ ਹੀ ਮੈਸੇਜ ਆਇਆ ਸੀਗਾ, ਆ ਗਿਆ ਸੀਗਾ, ਮੇਰੇ ਧਿਆਨ ਚੋਂ ਹੀ ਨਿਕਲ ਗਿਆ।
ਬਹੁਤ ਪਿਆਜ਼ ਆ। ਮੇਰੇ ਲਈ ਪਹਿਲਾਂ ਨਾ ਆਹ ਪਿਆਜ਼ ਦੇ ਵਿੱਚ ਆ ਪਾਉਂਗਾ ਨਾ, ਮੇਰੇ ਪਹਿਲਾਂ ਪਿਆਜ਼ ਮਤਲਬ ਭੁੰਨ ਕੇ ਨਾ ਆਣਾ ਪਾਇਓ ਵਿੱਚ ਪਹਿਲਾਂ ਮੇਰੇ ਕੱਲੇ।
ਹਾਂ ਹਾਂ, ਉਹ ਨਹੀਂ ਪੁੱਤ, ਕੌੜਾ ਨਹੀਂ ਲੱਗਦਾਗਾ ਯਾਰ। ਤੁਸੀਂ ਕਰੇਲੇ ਨਾ ਐਂ ਸਵਾਦ ਲੱਗਦੇ ਹੁੰਦੇ ਆ ਗਾਈ, ਜਿਹੜੇ ਆਪਾਂ ਕਰੇਲਿਆਂ ਤੋਂ ਛਿੱਲ ਕੇ ਲਾਉਂਦੇ ਆ, ਤੁਸੀਂ ਸਿੱਟ ਦਿੰਦੇ ਹੋ।
ਦੱਸਿਓ। ਅਸੀਂ ਤਾਂ ਨਹੀਂ ਸੱਟ ਦੇਗੇ। ਮੈਂ ਜਿਹੜੇ ਛਿੱਲ ਕੇ ਲਾਉਣੇ ਆ ਨਾ, ਤੇ ਆ ਦੇਖੋ ਇਦਾਂ ਆ ਪਲੇਟ 'ਚ ਮੈਂ ਲਾ ਰਹੀ ਆ ਇਹਦੇ ਇਦਾਂ ਕਰਕੇ, ਇਹ ਵੀ ਮੈਂ ਭੁੰਨ ਲੈਣੇ ਆ, ਠੀਕ ਹੈ। ਕਰੇਲੇ ਬਣਾਉਣ ਦਾ ਬਹੁਤ ਸੌਖਾ ਤਰੀਕਾ ਵਾ ਇਹ, ਤੁਹਾਨੂੰ ਮੈਂ ਦੱਸਦੀ ਆ ਵੀ ਬਸ ਹੁਣੀ ਦੇਖ ਲਓ ਤੁਹਾਡੇ ਸਾਹਮਣੇ ਆ, ਕਰੇਲੇ ਛਿੱਲਣੇ ਆ ਤੇ ਆਪਾਂ ਨਾਲ ਹੀ ਬਣਾ ਦੇਣੇ। ਇਹਨਾਂ ਨੂੰ ਚੀਰਾ ਵੀ 2 ਮਿੰਟ ਰੱਖਾਂਗੇ, 5-7 ਮਿੰਟ ਰੱਖਾਂਗੇ।
ਧੁੱਪ ਨਹੀਂ ਰੱਖੀ ਦੇ ਲੋ।
ਧੁੱਪ ਬਹੁਤ ਜ਼ਿਆਦਾ ਲੱਗੀ ਹੋਈ ਹੈ ਬਾਹਰ। ਧੁੱਪੇ ਵੈਸੇ ਜੇ ਨਹੀਂ ਵੀ ਧੁੱਪੇ ਰੱਖਣੇ ਨਾ ਤਾਂ ਵੀ ਬਣ ਜਾਂਦੇ ਵਧੀਆ।
ਹਾਂ,
ਚਲੋ ਧੁੱਪ ਲੱਗੀ ਆਪਾਂ ਰੱਖ ਲਾਂਗੇ। ਜੂਗਾ ਕੀ ਹੋ ਗਿਆ?
ਅੱਖਾਂ 'ਚ ਪਿਆਜ਼ ਪੈਂਦੇ ਆ।
ਪਿਆਜ਼ ਦਾ ਛਿਲਕਾ ਮਾੜਾ ਜਿਹਾ ਲਾ ਕੇ ਨਾ ਪੈਰ ਦੀ ਤਲੀ ਥੱਲੇ ਰੱਖ ਲਿਆ ਕਰ, ਫੇਰ ਨਹੀਂ ਅੱਖਾਂ 'ਚ ਪੈਂਦੇਗੇ। ਘਿਓ ਦੇ ਛਿੱਟੇ ਪਈ ਜਾਂਦੇ ਆ ਦੂਰ ਦੂਰ ਤੱਕ। ਗਾਇਸ, ਕਰੇਲੇ ਜਿਹੜੇ ਕੌੜੇ ਨਹੀਂ ਨਾ ਬਣਦੇਗੇ, ਇਹਦਾ ਬਹੁਤ ਵਧੀਆ ਤਰੀਕਾ। ਜੇ ਤੁਸੀਂ ਕਰੇਲੇ ਬਣਾਉਂਦੇ ਆ, ਕੌੜੇ ਬਣਦੇ ਆ, ਆਹ ਦੇਖਿਓ ਕਰੇਲੇ ਬਣਾਵਾਂਗੇ ਨਾ, ਜਮਾ ਵੀ ਕੜੱਤਣ ਨਹੀਂ ਰਹਿਣੀ ਇਹਨਾਂ 'ਚ। ਆਪਾਂ ਭਰਨੇ ਨੂਣ ਮਸਾਲੇ ਨਾਲ ਹੀ ਹੈ, ਠੀਕ ਹੈ। ਬੀ ਬੂ ਆਪਾਂ ਕੁਛ ਨਹੀਂ ਕੱਢਣੇ ਇਹਦੇ ਵਿੱਚ। ਆਹ ਦੇਖੋ, ਆਹ ਕਰੇਲੇ ਸਾਰੇ ਮੈਂ ਛਿੱਲ ਲਏ ਆ ਨਾ। ਆਹ ਦੇਖੋ, ਆਹ ਕਰੇਲਾ ਨਾ ਜਦੋਂ ਇਹਨੂੰ ਨਾ ਇੱਥੋਂ ਵਿੱਚੋਂ ਸੈਂਟਰ ਚੋਂ ਕੱਟਣਾ, ਇਹ ਇੱਦਾਂ ਇੱਦਾਂ ਕਰ, ਆਹ ਦੇਖੋ, ਠੀਕ ਹੈ। ਇਹ ਜਦੋਂ ਸੈਂਟਰ ਚੋਂ ਕੱਟ ਦਾਂਗੇ ਨਾ, ਫਿਰ ਇਹ ਕੌੜੇ ਨਹੀਂ ਬਣਨੇ। ਹੁਣ ਜੋ ਮਰਜ਼ੀ ਹੋ ਜੇ, ਹੁਣ ਇਹ ਕੌੜੇ ਨਹੀਂ ਬਣਨੇ। ਘਿਓ ਵੀ ਬਣ ਗਿਆ ਓਏ। ਹਾਏ ਮੈਂ ਮਰ ਗਈ, ਘਿਓ ਨਿਕਲ ਜਾਣਾ। ਹਾਏ ਰੀਤੇ, ਕੋ ਦੇਈ ਮੈਨੂੰ। ਹਾਏ ਨਹੀਂ ਨਹੀਂ ਪਾਉਣਾ। ਹਾਏ ਹਾਏ ਨਿਕਲ ਹੀ ਗਿਆ ਘਿਓ। ਹਾਏ ਹਾਏ ਕਰੇਲੇ ਵਾਲੀ ਕਰਦ ਵਿੱਚ ਮਾਰਤੀ ਓਏ, ਕੀ ਕਾਂਡ ਹੋ ਗਿਆ। ਆ ਦੇਖੋ ਘਿਓ ਉੱਤੋਂ ਦੀ ਨਿਕਲ ਗਿਆ, ਪਤਾ ਹੀ ਨਹੀਂ ਲੱਗਿਆ ਗਾ। ਕੀ ਆ ਯਾਰ, ਬਹਿ ਜਾ ਹੁਣ ਤਾਂ ਮੈਂ ਤੈਨੂੰ ਚੁੱਲ੍ਹੇ ਤੋਂ ਵੀ ਥੱਲੇ ਲਾਤਾ। ਬਹਿ ਜਾ ਬਹਿ ਜਾ, ਰੱਬ ਦਾ ਵਾਸਤਾ, ਥੱਲੇ ਹੋ ਜਾ, ਸ਼ਾਂਤ ਹੋ ਜਾ, ਹੋ ਜਾ, ਹੋ ਜਾ, ਹੋ ਜਾ। ਜ਼ਿਆਦਾ ਤਾਂ ਨਹੀਂ ਡੁੱਲਿਆ ਤੇ ਬਸ ਛਿੱਟੇ ਜੇ ਆਲੇ ਦੁਆਲੇ ਡਿੱਗ ਗਏ ਨੇ। ਚੱਲ ਕੋਈ ਨਾ, ਕੰਟੀਨਿਊ। ਕਰੇਲੇ ਮੈਂ ਕਰਦ ਵੀ ਕਰੇਲਿਆਂ ਵਾਲੀ ਘਿਓ ਚ ਪਾਤੀ। ਹੋਏ ਭਲਾ ਹੁਣ ਪਤਾ ਨਹੀਂ ਅੱਜ ਘਿਓ ਇਦਾਂ ਨਾ ਖਰਾਬ ਹੋ ਜਾਏ ਕਰੇਲਿਆਂ ਦੀ, ਹੋਰ ਕਿਤੇ ਕੜੱਤਾ ਨਾਲ। ਚਲੋ ਕੋਈ ਨਾ, ਦੇਖੀ ਜਾਊ। ਤੇ ਚਲੋ ਕੰਟੀਨਿਊ। ਆਹ ਦੇਖੋ, ਇੱਥੋਂ ਇਦਾਂ ਰੱਖ ਕੇ ਨਾ ਕਰਦ ਨੂੰ ਇਦਾਂ ਕਰਕੇ ਵਿੱਚ ਚੀਰਾ ਦੇ ਲੈਣਾ, ਠੀਕ ਹੈ। ਇਦਾਂ ਇਹਦੇ ਵਿੱਚ ਭਰ ਦੇਣੇ ਆ ਨੂਣ ਮਿਰਚਾਂ, ਠੀਕ ਹੈ। ਸਿੰਪਲ, ਬਸ ਕੋਈ ਬੀ ਨਹੀਂ ਕੱਢਣਾ, ਕੁਛ ਨਹੀਂ ਕਰਨਾ ਗਾ। ਬਸ ਹੁਣ ਕਰੇਲੇ ਜਦੋਂ ਬਣਾਵਾਂਗੇ ਨਾ, ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਜਦੋਂ ਖੀਰਾ ਵੀ ਆਪਾਂ ਜੇ ਸਾਈਡ ਤੋਂ ਕੱਟ ਕੇ ਉਹਨੂੰ ਇੱਦਾਂ ਇੱਦਾਂ ਕਰੀਏ ਹੈ ਨਾ, ਤੇ ਫਿਰ ਕੌੜੇ ਲੱਗਦੇ ਆ। ਤੇ ਜੇ ਆਪਾਂ ਖੀਰਾ ਵਿਚਾਲਿਓਂ ਕੱਟ ਦਈਏ ਇੱਦਾਂ ਕਰਕੇ, ਇਹ ਇੱਦਾਂ, ਤੇ ਫੇਰ ਨਹੀਂ ਕੌੜਾ ਬਣ ਲੱਗਦਾ ਖੀਰਾ। ਵੈਸੇ ਤਾਂ ਇਹ ਗੱਲ ਸਾਰਿਆਂ ਨੂੰ ਹੀ ਪਤਾ ਹੈ, ਸ਼ਾਇਦ ਕਰੇਲਿਆਂ ਬਾਰੇ ਜਿਹਨੂੰ ਨਹੀਂ ਪਤਾ ਉਹ ਸਿੱਖ ਲਓ, ਬੜਾ ਹੀ ਵਧੀਆ।
ਜੇ ਮੈਨੂੰ ਨਹੀਂ ਬਣਾਉਣੇ ਆਊਗਾ, ਤੁਹਾਡੀ ਰੈਸਪੀ ਤਾਂ ਖੋਲ ਲੂੰਗੀ ਨਾ।
ਹਾਂ, ਜਦੋਂ ਵੱਡੀ ਹੋ ਗਈ।
ਆਹੋ।
ਸੁਣ ਲਓ ਗਾਇਸ, ਰੀਤ ਕਹਿੰਦੀ ਜੇ ਮੈਨੂੰ ਨਹੀਂ ਵੀ ਬਣਾਉਣੇ ਆਉਣਗੇ, ਮੈਂ ਤੁਹਾਡੀ ਰੈਸਪੀ ਤਾਂ ਖੋਲ ਲੂੰ। ਸਹੀ ਗੱਲ ਹੈ, ਫਿਰ ਸਹੁਰੇ ਐਂ ਤਾਂ ਨਹੀਂ ਕਹਿਣਗੇ ਤੇਰੀ ਮਾਂ ਨੇ ਕੁਛ ਸਿਖਾਇਆ ਨਹੀਂ। ਜੇ ਮੈਂ ਮਰ ਵੀ ਗਈ ਨਾ, ਤਾਂ ਵੀ ਤੈਨੂੰ ਸਿੱਖਣ ਨੂੰ ਛੱਡ ਕੇ ਜਾਊਂਗੀ ਸਾਰਾ ਕੁਛ, ਠੀਕ ਹੈ। ਹੁਣ ਬੋਲੀ ਨਹੀਂ।
ਆਹੋ, ਮੈਂ ਕਿਹਾ।
ਆਹੋ ਕਹਿੰਦੀ ਗਾਇਸ ਦੇਖ ਲਓ, ਕਹਿੰਦੀ ਮਰ ਜਾ ਛੇਤੀ, ਦੇਖ ਲਓ।
ਇੱਕ ਤਾਂ ਆਪ ਹੀ ਗੱਲ ਬਣਾ।
ਤੂੰ ਤਾਂ ਮੰਮੀ ਕਿਸੇ ਪਾਸੇ ਜੀਣ ਨਹੀਂ ਦਿੰਦੀ।
ਉਹੀ ਤਾਂ ਗੱਲ ਆ।
ਕਈ ਲੋਕ ਮੈਂ ਦੇਖਿਆ ਕਰੇਲਿਆਂ ਨੂੰ ਬਹੁਤ ਟਾਈਮ ਲਾਉਂਦੇ ਬਣਾਉਣ ਨੂੰ। ਪਹਿਲਾਂ ਮੈਂ ਵੀ ਲਾਉਂਦੀ ਹੁੰਦੀ ਸੀ ਗਾਇਸ।
ਮਿਰਚਾਂ ਨਾ ਚੜਾ ਦਿਓ ਅੰਦਰ, ਮਿਰਚਾਂ ਨਾ ਚੜਾ ਦਿਓ ਮੈਂ ਕਿਹਾ।
ਹੈਂ, ਤੈਨੂੰ ਅੱਡ ਹੀ ਉਹ ਹੋਣ ਲੱਗ ਗਈ ਪੀੜ ਮਿਰਚਾਂ ਦੀ। ਪਹਿਲਾਂ ਹੀ ਮਿਰਚਾਂ ਤਾਂ ਹੁਣ ਚੜਨਗੀਆਂ ਹੀ ਜੇ ਪਾਵਾਂਗੇ ਤਾਂ। ਹਾਏ ਯਾਰ, ਅੱਜ ਲਾਈਟ ਵੀ ਨਹੀਂ ਹੈਗੀ ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈ ਸੱਚੀ। ਅੱਜ ਮੈਨੂੰ ਲੱਗਦਾ ਮਨਿੰਦਰ ਸਹੀ ਕਹਿ ਰਿਹਾ ਸੀ। ਦੇਖੋ ਗਾਇਸ, ਜਿਹੜੇ ਛਿੱਲੇ ਆ ਨਾ ਕਰੇਲੇ, ਜ਼ਿਆਦਾ ਨਹੀਂ ਛਿੱਲਣੇ, ਬਸ ਇਦਾਂ ਹੀ ਮਾੜੇ ਮਾੜੇ ਮੋਟੇ ਮੋਟੇ ਲਾਉਣੇ ਆ। ਇਹਦੇ ਜ਼ਿਆਦਾ ਨਹੀਂ ਨਾ ਛਿੱਲਿਆ ਹੋਇਆ ਮੈਂ ਕਰੇਲਾ। ਜ਼ਿਆਦਾ ਛਿੱਲਣ ਨਾਲ ਵੀ ਕਰੇਲੇ ਕੌੜੇ ਬਣਦੇ ਆ, ਤੁਹਾਨੂੰ ਪਤਾ। ਨਾਲੇ ਕੌੜੇ ਬਣਦੇ ਆ, ਨਾਲੇ ਜਿਹੜਾ ਉਹਨਾਂ ਦਾ ਛਿਲਕਾ ਜਿਹਾ ਹੁੰਦਾ ਉਹ ਸੁੱਕ ਜਾਂਦਾ ਵਾ ਹਨਾ ਜਦੋਂ ਤਲਦੇ ਆ। ਬਸ ਇਹਨੂੰ ਆਪਾਂ ਹੁਣ 5 ਕੁ ਮਿੰਟ ਬਸ ਨੂਣ ਲਾ ਕੇ ਰੱਖ ਦੇਣਾ। ਰਿਚਾ, ਪਿਆਜ਼ ਘੱਟ ਲੱਗਦੇ ਯਾਰ, ਹੋਰ ਪਾ ਲਾ। ਮੈਂ ਤਾਂ ਕਹਿੰਦੀ ਨਹੀਂ ਪੁੱਤ, ਮਸਾਲਾ ਫਿਰ ਇਹਦੇ ਚ ਕਰੇਲਿਆਂ ਚ ਵੱਧ ਹੀ ਚਾਹੀਦਾ ਵਾ।
ਨਹੀਂ ਹੋ। ਚੱਕ ਲਓ ਫਿਰ ਉੱਥੋਂ।
ਯਾਰ, ਉਹ ਥੱਲੇ ਵਾਲੇ ਪਿਆਜ਼ ਕੱਢਣੇ ਸੀ ਪਹਿਲਾਂ, ਨਵੇਂ ਪਿਆਜ਼ਾਂ ਨੂੰ ਲੱਗ ਜਾਂਦੇ ਆ। ਪਹਿਲਾਂ ਪੁਰਾਣੇ ਉਹ ਕਰਿਆ ਕਰੋ, ਫਿਰ ਗਲ ਜਾਂਦੇ ਆ।
ਨਵੇਂ ਹੈ ਹੀ ਨਹੀਂਗੇ।
ਆਹ ਦੇਖ ਲੈ, ਪੁਰਾਣੇ ਪਿਆਜ਼ ਪਏ ਆ ਇਹਦੇ ਉਦਣ ਦੇ, ਫਿਰ ਇਹ ਗਲ ਜਾਣਗੇ, ਫਿਰ ਸੱਟ ਦਿਓ, ਨਾਲੇ ਸਮੈਲ ਆਉਂਦੀ ਹੈ ਜਿਹੜੀ ਉਹ ਅਲੱਗ। ਆਹ ਦੇ ਕਿੰਨੇ ਪਿਆਜ਼ ਪਏ ਨੇ ਹਜੇ, ਕਿੰਨੇ ਆ? 5-6 ਪਿਆਜ਼ ਪਏ ਆ।
ਬਾਹਰ ਤਾਂ ਖੜਨੀ।
ਜੇ ਕਿਤੇ ਮੋਕਲ ਨੂੰ ਪਤਾ ਲੱਗ ਗਿਆ ਨਾ ਕਰੇਲੇ ਬਣਾਏ ਆ, ਦੇਖਿਓ ਉਹਨੇ ਭੱਜਣਾ। ਮੋਕਲ ਕਰੇਲਿਆਂ ਦੀ ਬਹੁਤ ਸ਼ੌਕੀਨ ਆ। ਇਹ ਆਈਡੀਆ ਵੀ ਮੈਨੂੰ ਉਹਨਾਂ ਨੇ ਦੱਸਿਆ ਸੀਗਾ, ਮੋਕਲ ਨੇ ਦੱਸਿਆ ਸੀ। ਉਹਨਾਂ ਦੀ ਰੈਸਪੀ ਚੋਰੀ ਕੀਤੀ ਹੈ ਮੈਂ, ਤੁਸੀਂ ਵੀ ਚੋਰੀ ਕਰ ਲਓ। ਅੱਛਾ ਗਾਇਸ, ਆਹ ਦੇਖੋ, ਮੈਂ ਰੱਖੇ ਸੀ ਕਰੇਲੇ ਧੁੱਪੇ, ਬਣਾਉਣੇ ਆ ਹੁਣ ਕਰੇਲੇ ਆਪਾਂ। ਆਜੋ ਰਸੋਈ 'ਚ ਹਨਾ। ਦੇਸੀ ਘਿਓ ਆ ਬਣਾ ਲਿਆ ਆਪਾਂ। ਆ ਉਦਣ ਦਾ ਖਰਾਬ ਹੋਇਆ ਪਿਆ ਜਿਹੜਾ। ਆਹ ਦੇਖ ਲਓ ਸਾਡੀ ਗੰਦੀ ਲਾਦ ਆ, ਦੇਖੋ ਇੱਕ ਆ ਪਈ ਆ, ਇਹ ਫੋਨ ਤੇ ਲੱਗਿਆ ਪਿਆ, ਇੱਕ ਆ ਪਿਆ ਵਾ, ਇਹ ਵੀ ਫੋਨ ਤੇ ਹੀ ਲੱਗਿਆ ਵੈਸੇ।
ਉਹ ਕੋਠੇ ਉੱਤੇ ਸੀਗਾ ਲੱਗਣਾ।
ਚਲੋ ਸਟਾਰਟ ਰੈਸਪੀ।
ਕੜਾਹੀ ਰੱਖ ਲਈਏ।
ਠੀਕ ਹੈ, ਇੱਕ ਕੌਲੀ 'ਚ ਆਪਾਂ ਨਾ ਮਸਾਲਾ ਜਿਹੜਾ ਮਿਕਸ ਕਰ ਲੈਣਾ, ਠੀਕ ਹੈ। ਤੇ ਆਹ ਆਪਾਂ ਸਾਰੇ ਮਸਾਲੇ ਇਹਦੇ 'ਚ ਪਾ ਲੈਣੇ ਆ। ਆਪਾਂ ਚਮਚ ਨਾਲ ਹਿਲਾ ਕੇ ਤਾਂ
ਆ ਤੇਰੀ ਭੈਣ ਦੀ
ਨਾ ਰੌਲਾ ਇੰਨੀ ਡੰਡ ਕਾਹਤੇ ਪਾਈ ਹੈ ਫਿਰ?
ਕਰੇ ਵਲੌਗ ਕਿੱਥੇ ਗਾਇਸ? ਕਰੇਲੇ ਗਾਇਸ ਦੇਖ ਲਓ, ਮੈਂ ਕੜਾਈ ਚ ਮੂੰਹ ਵਾੜ ਕੇ ਤੁਹਾਨੂੰ।
ਨੇ ਮੈਂ ਬਾੜਾ ਰੋਜ਼ ਮੇਰਾ ਫੋਨ ਸੱਟਦਾ ਨਾ ਕਰ। ਓਏ, ਆ ਤੇਲ ਤਾਂ ਹੈ ਨਹੀਂਗਾ, ਤੇਲ ਕੱਢ
ਉਹ ਸ਼ੁਕਰ ਆ ਭਲਾ ਕਹਿੰਦਾ ਚੱਲ ਲੈ ਕੇ ਆ।
ਲੈ ਕੇ।
ਮੈਂ ਜਾਣਾ ਨਹੀਂ ਸੀ ਸੱਚੀ ਦੱਸਾਂ।
ਹਜੇ ਤਾਂ ਫਰਿੱਜ 'ਚ ਦੋ ਤਿੰਨ ਬੋਤਲਾਂ ਪਈਆਂ।
ਦੋ ਬੋਤਲਾਂ ਪਈਆਂ।
ਮਨਿੰਦਰ, ਨਾ ਪਖੰਡ ਨਾ ਕਰਿਆ ਕਰ ਤੂੰ, ਫਿਰ ਤਾਂ ਹੀ ਛਿੱਤਰ ਖਾਨਾ ਵਾ ਤੂੰ।
ਕਿਹੜਾ ਜੰਮ ਕੇ ਮਾਈ ਦਾ ਲਾਲ
ਮੈਂ ਚੱਕ ਇਹਨੂੰ ਆ ਵੀ ਫੜ।
ਮੈਂ ਹੀ ਚੱਕਦਾ ਹੁਣ।
ਸ਼ੁਕਰ ਆ ਯਾਰ ਲਾਈਟ ਆ ਗਈ ਹੈ। ਫਿਲਟਰ 'ਚ ਪਾਣੀ ਮੁੱਕਣ ਵਾਲਾ ਸੀਗਾ, ਮੈਨੂੰ ਤਾਂ ਹੀ ਡਰ ਸੀਗਾ।
ਲੈ ਲੈ
ਹੋਰ ਸਾਰੇ ਕਾਸੇ ਬਿਨਾਂ ਸਰ ਜਾਂਦਾ, ਜੇ ਫਿਲਟਰ 'ਚ ਪਾਣੀ ਮੁੱਕ ਜੇ ਨਾ ਤਾਂ ਮੇਰੀ ਜਦੀ ਮੌਤ ਆ ਜਾਂਦੀ ਮੈਨੂੰ।
ਗਾਇਸ, ਠੰਡਾ ਪਾਣੀ ਰੱਖ ਦੇ ਆਪਾਂ ਫਰਿੱਜ 'ਚ।
ਮੰਮਾ, ਏਸੀ ਵਾਲੇ ਨੂੰ ਫੋਨ ਲਾ ਦੋ। ਗਾਇਸ, ਇਹ ਮੇਰਾ ਬੈਸਟ ਹੀ ਆ।
ਆਏ ਹਾਏ, ਪਾਣੀ ਗਲ ਚ ਗਲ ਘੁੱਟਤਾ ਵਾ। ਮੋਟਰ ਛੱਡ ਦੇ। ਹਾਏ ਨਹੀਂ, ਨਹੀਂ ਪਾਉਣੇ। ਹਾਏ ਮੈਂ ਮਰ ਜਾਣੇ ਤਾਂ ਮੈਂ ਇਹ ਤਾਂ ਬਹੁਤ ਦੁਖੀ ਆ ਮੈਂ। ਗਾਇਸ ਆਹ ਦੇਖੋ, ਇਹ ਬਹੁਤ ਡਿਸਟਰਬ ਕਰਦੇ। ਜਾ ਮਨਿੰਦਰ, ਰਸੋਈ ਚੋਂ ਬਾਹਰ ਹੋ ਜਾ, ਕੁਝ ਖਰਾਬ ਕਰੇਂਗਾ ਇੱਥੇ।
ਗਾਇਸ, ਮੰਮਾ ਨੂੰ ਤੰਗ ਕਰਿਆ ਕਰੋ ਸਾਡੇ ਜਾਣੇ।
ਕਰਿਆ ਕਰੋ ਤੰਗ। ਸਾਰੇ ਤੇਰੇ ਅੱਗੇ ਡੰਗਰ ਥੋੜੀ ਨਾ ਹੈਗੇ ਆ।
ਖਰਾਬ ਹੋ ਗਈ ਹੈ ਨਾ, ਖਾ ਲਓ।
ਓਏ ਹੋਏ, ਜੇ ਮੈਂ ਕਿਹਾ ਨਾ ਬਾਹਰ ਨਿਕਲ ਜਾ ਮਨਿੰਦਰ, ਜਾ ਚੱਲ ਜਾ। ਇਦਾਂ ਲੂਣ ਮਿਰਚਾਂ ਭਰ ਕੇ ਆਪਾਂ ਇਹਨਾਂ ਨੂੰ ਤਲ ਦੇਣਾ ਹੈ। ਆ ਭਰ ਲਏ ਆਪਾਂ ਕਾਫੀ ਜ਼ਿਆਦਾ ਤਾਂ। ਕੱਲੇ ਕਰੇਲੇ ਨਾ ਸਵਾਦ ਨਹੀਂ ਲੱਗਦੇਗੇ ਵੈਸੇ। ਇਦਾਂ ਆਪਾਂ ਨਾਲ ਬਣਾਵਾਂਗੇ ਮੂੰਗਲੀ ਮਸਰੀ ਦੀ ਦਾਲ। ਗਾਇਸ ਇਦਾਂ ਦੇ ਜ਼ਿਆਦਾ ਮਚਾਉਣੇ ਵੀ ਨਹੀਂ ਕਰੇਲੇ ਤੇ ਆ ਗੋਲਡਨ ਬਰਾਊਨ ਜੇ ਕਰ ਲੈਣੇ ਆ।
ਮੇਰੇ ਲਈ ਨੂਨੀ ਜੀ ਬਣਾ ਦੇ ਨੂਨੀ।
ਹਜੇ ਤਾਂ ਵਿੱਚ ਮੈਨੂੰ ਕੱਚੇ ਜਿਹੇ ਲੱਗਦੇ ਆ, ਹਰੇ ਹਰੇ। ਮੈਨੂੰ ਥੋੜੇ ਜਿਹੇ ਰੜੇ ਵੱਧ ਤਾਂ ਵਧੀਆ ਲੱਗਦੇ ਆ, ਪਰ ਹਰੇ ਨਹੀਂ ਪਸੰਦ ਗੇ। ਇਹਨਾਂ ਨੂੰ ਥੋੜੇ ਜਿਹੇ ਹੋਰ ਕਰ ਲੈਂਦੇ ਇਦਾਂ। ਕਿਸੇ ਖਾਲੀ ਭਾਂਡੇ 'ਚ ਕੱਢ ਕੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਹਦੇ 'ਚ ਲਾਵਾਂਗੇ ਆਪਾਂ ਤੜਕਾ। ਬਈ ਸਾਡੀ ਕੜਾਹੀ ਨੂੰ ਇਗਨੋਰ ਕਰਿਓ। ਅੱਛਾ,
ਕਿਉਂ ਕੜਾਹੀ ਹੋ ਗਿਆ?
ਆ ਵਿੱਚੋਂ ਕਾਲੀ ਹੋਈ ਆ, ਇਹ ਅਸੀਂ ਸਪੈਸ਼ਲ ਇਹੀ ਕੰਮ ਲਈ ਰੱਖੀ ਆ। ਵੈਸੇ ਮੈਨੂੰ ਸਾਫ਼ ਕਰਨ ਦਾ ਤਰੀਕਾ ਵੀ ਪਤਾ ਵਾ, ਪਰ ਇਹਨੂੰ ਆਪਾਂ ਕਰਦੇ ਨਹੀਂ।
ਪਰ ਅਸੀਂ ਕਰਦੇ ਨਹੀਂ।
ਇਹ ਆਹ ਵਾਲੇ ਹੁਣ ਜਿਹੜੇ ਆਪਾਂ ਕਰੇ ਸੀ ਨਾ, ਇਹਨਾਂ ਨੂੰ ਨਿਚੋੜਨਾ ਨਹੀਂ, ਕੁਛ ਨਹੀਂ ਕਰਨਾ।
ਪੱਤੇ ਜੇ ਬਣ
ਇਹਦੇ 'ਚ ਆਪਾਂ ਭੁੰਨ ਲੈਣੇ ਆ। ਪਿਆਜ਼ ਬਾਅਦ ਚ ਭੁੰਨਣੇ ਆ, ਪਹਿਲਾਂ ਇਹ ਭੁੰਨਣੇ ਆ।
ਉੱਚੀ। ਗਾਇਸ, ਪਿਆਜ਼ ਬਾਅਦ ਚ ਭੁੰਨਣੇ ਆ, ਪਹਿਲਾਂ ਆਪਾਂ ਘਾਸ ਫੂਸ ਭੁੰਨਣੀ ਆ।
ਘਾਹ ਫੂਸ ਨੀਗਾ, ਘਾਹ ਫੂਸ ਨਹੀਂ ਹੈਗਾ, ਇਹ ਕਰੇਲਿਆਂ ਦਾ ਛਿਲਕਾ ਹੈ ਉੱਪਰ ਵਾਲਾ।
ਹਾਂ, ਘਾਸ ਫੂਸ ਹੀ ਹੋ ਗਈ। ਮੈਂ ਹੱਥ ਨਾ ਮਾਰ ਦੋ। ਗਾਇਸ, ਲੱਸੀ ਵਾਲਾ ਗਲਾਸ ਆਪਣਾ ਉੱਥੇ ਪਿਆ। ਲੱਸੀ ਚੋਰ, ਲੱਸੀ ਚੋਰ, ਮੇਰੀ ਲੱਸੀ, ਮੇਰੀ ਲੱਸੀ,
ਹਾਂ
ਮੇਰੀ ਲੱਸੀ ਪੀ ਗਿਆ। ਗਾਇਸ, ਫਿਰ ਆਪਾਂ ਇਹਦੇ ਚ ਪਾਵਾਂਗੇ ਮਿੱਠਾ।
ਗਾਇਸ, ਬਸ ਅਸੀਂ ਨਾ ਸਾਰਾ ਦਿਨ ਰਸੋਈ 'ਚ ਹੀ ਰਹਿੰਦੇ ਆ। ਨਾ ਵੜੀਏ ਤਾਂ ਭਲਾ ਅਸੀਂ ਸਾਰੀ ਦਿਹਾੜੀ ਨਾ ਰਸੋਈ 'ਚ ਵੜੀਏ, ਠੀਕ ਹੈ?
ਜਾਂ ਸਾਡੇ ਛੋਲੇ।
ਜਦੋਂ ਅਸੀਂ ਵੜਦੇ ਆ ਫਿਰ ਅਸੀਂ ਨਿਕਲਦੇ ਨਹੀਂ ਰਸੋਈ 'ਚ। ਉੱਧਰ ਹੋ ਜਾ ਯਾਰ, ਮੈਨੂੰ ਕੰਮ ਕਰ ਲੈਣ ਦੇ। ਮਨਿੰਦਰ, ਤੂੰ ਮੈਨੂੰ ਡਿਸਟਰਬ ਕਰਨ ਲੱਗ ਜਾਂਦਾ ਵਿੱਚ। ਬਸ ਮੈਨੂੰ ਜਦੋਂ ਤੂੰ ਰਸੋਈ 'ਚ ਰਹਿਣਾ ਐਂ ਡਰ ਲੱਗਿਆ ਰਹਿੰਦਾ ਕੋਈ ਨੁਕਸਾਨ ਨਾ ਹੋ ਜਾਏ, ਬਸ ਕੁਝ ਡੁੱਲ ਨਾ ਜਾਵੇ ਬਸ।
ਨੁਕਸਾਨ ਹੋਣ ਨੂੰ ਇੱਥੇ ਕੌਣ ਕੋਹੀਨੂਰ ਦਾ ਹੀਰਾ ਪਿਆ।
ਹੀਰਿਆਂ ਨਾਲੋਂ ਵੀ ਮਹਿੰਗੀ ਹੈ ਰਸੋਈ, ਪਤਾ।
ਗਾਇਸ, ਚਲੋ ਚੱਲਦੇ ਆਪਾਂ ਬਾਹਰ, ਨੁਕਸਾਨ ਹੋ ਜਾਣਾ ਨਹੀਂ ਮੰਮਾ ਦੀ ਰਸੋਈ ਦਾ।
ਇਹ ਗੋਲਡਨ ਬਰਾਊਨ ਕਰਕੇ ਫਿਰ ਇਹਦੇ 'ਚ ਪਾ ਦੇਣੇ ਆਪਾਂ ਪਿਆਜ਼। ਚਲੋ ਗਾਇਸ ਠੀਕ ਹੈ, ਹੁਣ ਆਟਾ ਗੁੰਨ ਕੇ ਰੋਟੀ ਪਕਾ ਕੇ ਤੇ ਖਾਣ ਲੱਗੇ ਮਿਲਦੇ ਆ ਤੁਹਾਨੂੰ, ਫਿਰ ਦੱਸਦੇ ਆ ਕਰੇਲੇ ਕਿੱਦਾਂ ਦੇ ਬਣੇ ਸੀਗੇ, ਠੀਕ ਹੈ? ਤੇ ਫਿਰ ਵਲੌਗ ਬਹੁਤ ਵੱਡਾ ਹੋ ਜਾਂਦਾ ਇਦਾਂ, ਨਹੀਂ ਤਾਂ ਫਿਰ ਐਡਿਟ ਕਰਨਾ ਵੀ ਬਹੁਤ ਔਖਾ ਹੈ।
ਗਾਇਸ, ਆ ਦੇਖੋ ਸਾਡਾ ਸ਼ੈਂਪੀ।
ਗਾਇਸ, ਸ਼ੈਂਪੂ ਦੇਖ ਲਓ। ਗਾਇਸ, ਤੇ ਮੇਰਾ ਛੋਟਾ ਭਰਾ। ਗਾਇਸ, ਤੇਰੀ ਤਾਂ ਜੋੜੀ ਕਰਦਾ ਹੁੰਦਾ ਸੀ ਛੋਟਾ ਹੁੰਦਾ। ਗਾਇਸ, ਤੇ ਨਹਾ ਕੇ ਆਇਆ ਸੀਗਾ, ਇਹ ਨਹਾ ਕੇ ਆਇਆ ਸੀਗਾ, ਇਹਨੇ ਸਿਰ ਨਹੀਂ ਧੋਤਾ। ਮੈਂ ਕਹਿੰਦਾ ਸਿਰ ਧੋ, ਧੋ ਸਿਰ। ਯੂੰ ਵਿਚਾਰਾ ਫੜਿਆ ਗਿਆ।
ਪਤਾ ਨਹੀਂ ਗਿਆ। ਅਰੇ ਗਾਇਸ, ਜਿਹੜੇ ਪਿਆਜ਼ ਨੇ ਨਾ, ਉਹ ਆ ਦੇਖ, ਉਹ ਭੁੰਨ ਕੇ ਸਾਰਾ ਟਮਾਟਰ ਵਗੈਰਾ ਸਾਰਾ ਮਸਾਲੇ ਮਸੂਲੇ ਪਾ ਕੇ ਤੇ ਫਿਰ ਇਹਦੇ ਚ ਕਰੇਲੇ ਪਾ ਦੇਣੇ ਆਪਾਂ।
ਗਾਇਸ, ਚੰਗੀ ਤਰ੍ਹਾਂ ਦੇਖ ਲਓ ਇੱਕ ਵਾਰੀ।
ਤੂੰ ਫੋਨ ਨਾ ਵਿੱਚ ਸੱਟ ਦੇ।
ਗਾਇਸ, ਅੱਜ ਮੈਂ ਨਹਾਉਂਗਾ, ਦੇਖਿਓ, ਅੱਜ ਮੈਂ ਸਿਰ ਨਹਾਉਂਗਾ। ਗਾਇਸ, ਮੈਨੂੰ ਮੰਮਾ ਨੂੰ ਤੰਗ ਕਰੇ ਤੇ ਇੰਨਾ ਮਜ਼ਾ ਆਉਂਦਾ ਨਾ। ਜਦੋਂ ਮੰਮਾ ਕਹਿੰਦੇ ਨਾ ਮਨਿੰਦਰ, ਮੈਨੂੰ ਉਦੋਂ ਬੜਾ ਗਿਆ ਤਾਂ ਬੜਾ ਮਜ਼ਾ ਆਉਂਦਾ ਵਾ। ਮੰਮਾ, ਸਿਰ ਧੋ ਦੋ ਮੇਰਾ।
ਚੱਲ ਸ਼ੈਂਪੂ ਖੋਲ ਕੇ ਰੱਖ ਉੱਥੇ।
ਗਾਇਸ, ਮੈਂ ਇੱਥੇ ਆ, ਦੇਖੋ ਮੈਨੂੰ ਆਂਦੇ ਪਏ ਨੇ ਮੰਮਾ।
ਬੋਕ ਹੋ ਗਿਆ ਵਾ, ਗੱਲਾਂ ਏਡੀਆਂ, ਨਹਾਉਣਾ ਆਉਂਦਾ ਨਹੀਂ, ਸਿਰ ਧੋਣਾ ਨਹੀਂ ਆਉਂਦਾ।
ਪੁੱਛਿਆ ਨਾ ਫੋਟੋ ਮੁੰਡਾ ਚ। ਗਾਇਸ, ਦੇਖੋ, ਮੇਰਾ ਸਿਰ ਧੋਂਦੇ ਪਏ ਨੇ ਅੰਮਾ। ਇਹਨਾਂ ਨੇ ਮੇਰੀ ਸ਼ੈਂਪੂ ਆ ਠੰਡਾ ਪਾਣੀ। ਹਾਏ ਮੰਮੀ,
ਠੰਡਾ ਪਾਣੀ ਸੀ ਤੇਰੀ ਮਾਂ ਦਾ ਸਿਰ ਠੰਡਾ। ਇੱਧਰ ਕਰ ਲੈ ਮਨਿੰਦਰ, ਪਹਿਲਾਂ ਸਿਰ ਧਵਾ ਲਾ।
ਮੇਰੇ ਲਈ ਪਹਿਲਾ ਧਰਮ ਆ ਮੇਰਾ ਬਲੌਗ ਬਣਾਉਣਾ। ਚਲੋ ਗਾਇਸ, ਮਿਲਦਾ ਤੁਹਾਨੂੰ ਮੈਂ।
ਗਾਇਸ, ਪਤਾ ਕੌਣ ਆਇਆ?
ਕੋਮਲ।
ਮੋਕਲ ਆ ਗਈ ਆ। ਮੋਕਲ, ਮੈਂ ਕਿਹਾ ਸੀ ਨਾ, ਜੋ ਮੈਂ ਬਣਾ ਰਹੀ ਆ ਨਾ, ਮੋਕਲ ਨੂੰ ਪਤਾ ਲੱਗ ਗਿਆ ਤਾਜੂ, ਪਰ ਉਹਨੂੰ ਪਤਾ ਨਹੀਂ ਹਜੇ ਕੀ ਬਣਾਇਆ। ਜਾਂ ਮੋਕਲ ਨੂੰ ਦੱਸ ਕੇ ਕੀ ਬਣਾਇਆ।
ਦੀ ਤੁਹਾਨੂੰ ਪਤਾ ਮੈਂ ਕੀ ਬਣਾਇਆ? ਮੰਮਾ ਨੇ ਕੀ ਬਣਾਇਆ ਹੈ? ਤੁਹਾਡੀ ਫੇਵਰੇਟ ਚੀਜ਼ ਹੀ ਬਣਾਈ ਆ। ਤੁਹਾਨੂੰ ਤਿੰਨ ਆਪਸ਼ਨ ਦੇ ਦਿੰਦੇ ਨੇ, ਤਿੰਨਾਂ ਚੈੱਕ ਕਰ ਲਿਓ, ਠੀਕ ਆ? ਚਿਕਨ, ਆਲੂ ਗੋਭੀ, ਕਰੇਲੇ।
ਕਰੇਲੇ, ਕਰੇਲੇ, ਓ ਮਾਈ ਗॉड, ਕਰੇਲੇ ਬਣਾਏ ਆ! ਫਿਰ ਤਾਂ ਮੈਂ ਬਹੁਤ ਰੋਟੀਆਂ ਖਾ ਲੈਣੀਆਂ।
ਹੋਰ।
ਗਾਇਸ, ਆਪਾਂ ਖਾਣ ਲੱਗੇ ਰੋਟੀ ਤੇ ਸਾਡੀ ਮੋਕਲ ਵੀ ਆ ਗਿਆ ਕਰੇਲੇ ਦਾ ਨਾਮ ਸੁਣ ਕੇ ਭੱਜ ਕੇ। ਆ ਦੇਖੋ, ਚੱਕ ਲਿਆ ਘਿਓ ਕਹਿੰਦੇ ਕੁੜੀ ਨੇ। ਦੱਸ ਮੋਕਲ, ਕਰੇਲੇ ਖਾ ਕੇ ਦੱਸ ਯਾਰ ਪਹਿਲਾਂ ਕਿੱਦਾਂ ਬਣੇ ਆ। ਗਾਇਸ, ਮੈਂ ਕੁੜੀ ਬਣਿਆ ਹੋਇਆ ਬਾਲ ਧੋ ਕੇ। ਕੋਮਲ ਦੀ, ਮੈਂ ਕੁੜੀ ਸੋਹਣਾ ਲੱਗਦਾ ਕਿ ਮੁੰਡਾ?
ਆ ਮੈਂ ਦਾਲ ਪਾ ਦੀ।
ਕੁਛ ਵੀ ਨਹੀਂ ਸੋਹਣਾ ਲੱਗਦਾ।
ਗੰਦੀ। ਗਾਇਸ, ਮਾਸੀ ਦਾ ਟੇਸਟ
ਕਿਉਂ ਤੈਨੂੰ ਆਪਣੀ ਬੇਇੱਜ਼ਤੀ ਕਰਾਉਣ ਦਾ ਮਜ਼ਾ ਆਉਂਦਾ? ਇਹ ਤੋਂ ਜੰਮੇ ਹੀ ਇੱਧਰ।
ਸਰ ਘੈਂਟ ਘੈਂਟ।
ਹੈਲੋ।
ਮੰਮਾ, ਘੈਂਟ।
ਹਾਂ,
ਰੁਕ ਜਾ, ਹਲੇ ਮੈਂ ਰਹਿੰਦੀ ਆ।
ਇੱਕ ਮਿੰਟ।
ਕਰੇਲੇ ਤੁਹਾਡੇ ਆਏ ਕਰਕੇ
ਹਾਂ ਹਾਂ, ਵਧੀਆ ਵਾ।
ਤੇ ਕੌੜੇ ਤਾਂ ਨਹੀਂ ਹੈਗੇ?
ਨਾ ਨਾ।
ਕਿੱਦਾਂ?
ਦੱਸ ਦੋ ਸਾਰਿਆਂ ਨੂੰ ਵੀ ਆਈ ਬਣਾਇਆ ਕਰੋ।
ਓਕੇ।
ਏਦਾਂ ਹੀ ਬਣਾਇਆ ਕਰੋ। ਇਹ ਸਾਡੀ ਮਾਸੀ ਦੀ ਰੈਸਿਪੀ ਹੈ, ਫੇਮਸ ਮਾਸੀ।
ਚੱਲ ਬੰਦ ਕਰ ਦੇ ਮੈਂ।
ਚਲੋ ਗਾਇਸ, ਤੁਹਾਨੂੰ ਰੋਟੀ ਖਾ ਕੇ ਮਿਲਦੇ ਆਪਾਂ। ਕਰੇਲੇ ਬਹੁਤ ਘੈਂਟ ਬਣੇ ਨੇ।
ਅੱਗ ਵਾਲੀ।
ਆਹ ਦੇਖੋ, ਇਹ ਸਾਡੇ ਘਰੇ ਰੋਟੀ ਕਿਵੇਂ ਚੱਲਦੀ ਇੱਧਰ। ਠੀਕ ਆ, ਉਹਨੇ ਆਪਣਾ ਵਲੌਗ ਚਲਾਇਆ ਹੋਇਆ, ਇਹਨੇ ਆਪਣਾ ਵਲੌਗ ਚਲਾਇਆ ਹੋਇਆ, ਮੈਂ ਆਪਣਾ ਵਲੌਗ ਚਲਾਇਆ ਹੋਇਆ, ਮਾਸੀ ਬਸ ਬਿਨਾ ਵਲੌਗ ਤੋਂ। ਗਾਇਸ, ਆਪਾਂ ਬੰਦ ਕਰ ਦੇ। ਓਏ, ਫੋਨ ਬੰਦ ਕਰ ਓਏ।
ਆਦਰ ਹੁੰਦਾ। ਰੋਟੀ ਨਾ ਮੋਬਾਈਲ ਬੰਦ ਕਰਕੇ ਖਾਣੀ ਚਾਹੀਦੀ ਆ, ਕਿਉਂਕਿ ਅੰਨ ਦਾ ਆਦਰ ਹੁੰਦਾ ਵਾ, ਰੱਬ ਫਿਰ ਨਾਰਾਜ਼ ਹੁੰਦਾ ਵਾ।
ਸਹੀ ਗੱਲ ਹੈ, ਮੈਂ ਦੇਖ ਲਾ 24 ਘੰਟੇ।
ਗਾਇਸ, ਆਪਾਂ ਫੋਨ ਸੁੱਟ ਦਿੰਦੇ ਹਾਂ। ਉਹ ਦੇਖੋ ਮਾਸੀ ਜੀ, ਆਪਾਂ ਸੁੱਟਤਾ। ਆਪਾਂ ਦੇਖਦੇ। ਅੰਮਾ, ਰੱਖਤਾ ਮੈਂ। ਸਾਡਾ ਮੇਨ ਖਿਡਾਰੀ ਆ ਗਿਆ ਗਾਇਸ, ਕਰੇਲੇ ਵਾਲਾ।
ਹੈਲੋ ਗਾਇਸ, ਗਾਇਸ ਵੀਰੇ ਰੋਟੀ ਖਾ ਲਓ, ਹਜੇ ਤਾਂ ਕੁਛ ਹੈ ਨਹੀਂਗਾ।
ਗਾਇਸ,
ਕਿੱਥੋਂ ਸ਼ੁਰੂ ਕਰੀਏ? ਉਹ ਡਾਈਟਿੰਗ ਤੇ ਹੀ ਆ ਹੁਣ, ਕੇਰਾਂ ਤਾਂ ਖਾਣੀ ਆ ਰੋਟੀ। ਇਹਦੇ ਵਰਗੀ ਮੈਨੂੰ ਡਾਈਟਿੰਗ ਕਰਾਉਣ ਲੱਗੇ ਤੇ ਭੁੱਖੀ ਮਾਰਦੇ।
ਹੂੰ।
ਆਹਾ, ਜੰਨਤ।
ਕਿਹੜੀ?
ਸਵਾਦ ਆ ਨਾ ਕਰੇਲੇ?
ਕਿਹੜੀ ਜੰਨਤ ਹੈ?
ਜਦੋਂ ਕਰੇਲੇ ਥੱਲੇ ਨੂੰ ਜਾਂਦੇ ਆ ਨਾ।
ਹਾਂ, ਉਹ ਵਾਲੀ ਜੰਨਤ।
ਗਾਈਜ਼, ਇਦਾਂ ਬਣਾਇਆ ਕਰੋ ਕਰੇਲੇ, ਅੱਛਾ, ਜਿਵੇਂ ਮੈਂ ਸਿਖਾਏ ਆ। ਮੈਨੂੰ ਦੀਦੀ ਨੇ ਸਿਖਾਏ ਸੀਗੇ।
ਇਹਨਾਂ ਨੂੰ ਯੂਪੀ ਵਾਲਿਆਂ ਨੇ ਸਿਖਾਏ ਸੀ।
ਇਹਨਾਂ ਨੂੰ ਯੂਪੀ ਵਾਲਿਆਂ ਨੇ ਸਿਖਾਏ। ਨਾਲੇ ਕੌੜੇ ਵੀ ਜਮਾ ਨਹੀਂ ਬਣੇ।
ਗਾਇਸ।
ਯਾਰ, ਕਰੇਲਿਆਂ ਦੇ ਚਾਅ ਚ ਸੈਲਡ ਭੁੱਲ ਹੀ ਗਈ। ਉਹ ਜਾ ਯਾਰ, ਮੈਂ ਕੀ ਕਰੀ ਜਾਨੀ ਆ?
ਸਾਰਾ ਕੁਝ ਪਿਆ ਵਾ, ਸਾਰਾ ਕੁਝ ਪਲੇਟ।
ਨਹੀਂ, ਸਾਰਾ ਕੁਝ ਮੇਰੀ ਥਾਲੀ 'ਚ ਪਿਆ, ਮੈਂ ਪਤਾ ਨਹੀਂ ਕਿੱਧਰ ਤੋਂ।
ਤੁਸੀਂ ਬੋਲਦੇ ਪਏ ਨਾ, ਮੈਨੂੰ ਤਾਂ ਨਹੀਂ ਸਵਾਦ ਲੱਗਦਾ, ਚੁੱਪ ਕਰ ਜਾਓ।
ਚੁੱਪ।
ਪੌਣਾ ਘੰਟਾ ਹੋ ਗਿਆ ਇਹਨਾਂ ਨੂੰ, ਪੌਣਾ ਘੰਟਾ। ਮੈਂ ਤੇ ਮਾਸੀ ਦਾ ਹਟ ਕੇ ਚੱਲੋ, ਮਾਸੀ ਇੱਧਰ ਪਏ ਨੇ, ਇਹ ਹਟਦੇ ਨਹੀਂ ਤਿੰਨ ਜਣੇ। ਇਹ ਤਿੰਨ ਜਣੇ ਹਟਦੇ ਨਹੀਂ ਭਰਾ।
ਹਜੇ ਘੰਟਾ ਕੁ।
ਉਹ ਦੇ, ਓਏ ਨਿਕਲਿਆ, ਨਿਕਲਿਆ, ਕੋਮਲ ਨਿਕਲਿਆ, ਕੱਢ।
ਪਹਿਲਾਂ ਮੈਂ ਦਿਮਾਗ ਨੂੰ ਚੌਲ ਚੜਾ ਲਏ। ਖੜ ਜਾ, ਮੈਂ ਦਾਲ ਪਾਉਣ ਲੱਗੀ ਸੀ, ਮੇਰੇ ਤਾਂ ਕੜਛੀ ਛੁੱਟ ਗਈ।
ਗਾਇਸ, ਹਿੱਲ ਗਏ ਤੇ ਸਾਰੇ ਜਾਣੇ ਅਸੀਂ। ਦੀਦੀ।
ਚੌਲ ਲੱਗੀ ਜਾਂਦੇ ਆ।
ਦੀਦੀ, ਆ ਦੇਖ ਨਵਾਂ
ਚੌਲ ਨੀ ਖਹਿੜਾ ਛੱਡ ਰਹੇ ਮੇਰਾ ਤਾਂ।
ਜੋ
ਆਹੋ, ਅੱਕ ਚੜ ਜਾਂਦੇ, ਕਦੇ ਸੰਘ ਚੜ ਜਾਂਦੇ, ਕਦੇ ਦਿਮਾਗ ਨੂੰ ਚੜ ਜਾਂਦੇ, ਹੁਣ ਪੈਰਾਂ ਨੂੰ ਲੱਗੀ ਜਾਂਦੇ ਆ।
ਸੈਡ ਸਟੋਰੀ ਬਣਦੀ ਹੈ।
ਸੈਡ ਆ ਇਹ? ਇੰਨੀ ਘੈਂਟ ਸਟੋਰੀ ਆ ਵੀ ਕੱਲ ਨੂੰ ਜੇ ਮੈਂ ਪਿੱਛੇ ਮੁੜ ਕੇ ਦੇਖਾਂ ਨਾ, ਤਾਂ ਮੈਨੂੰ ਇਦਾਂ ਲੱਗੇ ਯਾਰ ਮੈਂ ਲਾਈਫ ਜੀ ਆ।
ਅੱਛਾ, ਕੱਟੀ ਨਹੀਂ ਹੈਗੀ।
ਹਾਂ, ਕੱਟੀ ਨਹੀਂ ਹੈਗੀ।
ਆਪਾਂ ਵੀ ਗਾਇਸ ਵਲੌਗ ਇਸੇ ਕਰਕੇ ਬਣਾਉਂਦੇ ਆ, ਅਸੀਂ ਲਾਈਫ ਕੱਟਦੇ ਨਹੀਂ ਹੈਗੇ।
ਜੀਨੇ।
ਅਸੀਂ ਜੀਨੇ ਆ।
ਅਸੀਂ ਚੀਮੇ ਆ, ਅਸੀਂ ਚੀਮੇ ਆ।
ਅਸੀਂ ਚੀਮੇ।
Give me high five.
ਨਹੀਂ, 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 ਚੱਲ ਚੱਲ, ਜੇ ਮੇਰੀ ਬੈਸਟ ਫਰੈਂਡ ਨਹੀਂ ਯਾਰ, ਤੇ ਮੇਰਾ ਕਰ ਲਾ ਹਾਈ ਫਾਈ।
ਓਕੇ।
ਨਹੀਂ ਕਰਨਾ।
ਦੇਖੀ, ਰੀਤ ਸੈਲਡ ਚੱਕ ਕੇ ਲੈ ਗਈ, ਮੇਰੇ ਮੂੰਹ ਨੂੰ ਗਲਾਸ ਲੱਗਿਆ ਤੇ ਮੈਂ ਐ ਕੀਤਾ ਇਸ਼ਾਰਾ, ਉਹ ਖੜੀ ਸੀ। ਆਹੋ, ਉਹ ਖੜੀ ਸੀ, ਰੁਕੀ ਨਹੀਂ। ਮੈਂ ਤਾਂ ਬਹੁਤ ਕੁਝ ਕੱਟਦੀ ਆ ਇਹਦੇ ਚੋਂ, ਇੰਨਾ ਬਕਵਾਸ ਕੀਤਾ ਹੁੰਦਾ। ਦੀਦੀ, ਆਪਾਂ ਜਦੋਂ ਬੋਲਦੇ ਆ ਨਾ, ਉਦੋਂ ਨਹੀਂ ਪਤਾ ਲੱਗਦਾਗਾ। ਜਦੋਂ ਬਾਅਦ ਚ ਸੁਣਦੇ ਆ ਨਾ, ਹਾਏ ਸੱਚੀ ਇੰਨਾ ਐ ਲੱਗਦਾ ਹੁੰਦਾ, ਹਾਏ ਅਸੀਂ ਇੰਨਾ ਕੁਝ ਬੋਲਦੇ, ਇੰਨਾ ਬਕਦੇ ਆ ਅਸੀਂ।
ਮੈਂ ਰਾਤੀ ਕਿਹਾ ਮੈਨੂੰ
ਮੈਂ ਕਹਿੰਦੀ ਆ, ਜੇ ਅਸੀਂ ਸਾਰਾ ਕੁਝ ਉਹ ਬਲੌਗ ਚ ਪਾਉਣ ਲੱਗ ਜਾਈਏ ਨਾ, ਲੋਕਾਂ ਨੇ ਕਹਿਣਾ ਵਾਕਈ ਘਰੇ ਇੰਨਾ ਕੁਝ ਹੁੰਦਾ।
ਓਏ ਵਾਲ ਚੱਕੋ ਵਾਲ।
ਤੂੰ ਉਹ ਕਰਲ ਪਾਏ ਸੀਗੇ, ਮੇਰੇ ਨਹੀਂ ਪਾਏ ਉਦੋਂ।
ਮੈਨੂੰ ਨਹੀਂ ਪਾਉਣੇ ਦਿੰਦੇ ਸੀ, ਮੰਮੀ
ਤੁਸੀਂ ਪਾਓ ਫਿਰ ਮੇਰੇ। ਪਾ ਨਹੀਂ ਸਕਦੇ?
ਹੱਥ ਰਹਿ ਜਾਂਦਾ, ਉਹ ਵਧੀਆ ਨਹੀਂ ਹੈਗਾ ਚਮਟਾ ਜਿਹਾ ਜਿਹਦੇ ਨਾਲ ਪਾਏ ਸੀਗੇ। ਇੰਨੇ ਔਖੇ ਪਾਏ ਮੈਂ ਤਾਂ, ਖਿੱਚ ਖਿੱਚ ਕੇ ਇਹਦੇ ਲੜ ਲੜ ਕੇ, ਕੁੱਟ ਕੁੱਟ ਕੇ। ਰੀਤ ਨੂੰ ਮੇਕਅਪ ਕਰਨ ਦਾ ਬਹੁਤ ਸ਼ੌਂਕ ਹੈ। ਇਹਨੂੰ ਤਾਂ ਰੋਜ਼ ਇੱਕ ਬੰਦਾ ਚਾਹੀਦਾ ਮੇਕਅਪ ਕਰਨ ਨੂੰ।
ਗੱਲ ਉਹ ਤੇ ਸਾਰਾ ਕੁਝ ਕਰੀ ਜਾਵਾਂ, ਵਾਲ ਵੂਲ ਪੱਟੀ ਜਾਵਾਂ।
ਪੱਟੀ ਜਾਵਾਂ, ਵਾਲ ਵੂਲ ਪੱਟੀ ਜਾਵਾਂ।
कैमरामैन जल्दी फोकस करो।